ਹਾਂਜੀ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬੇਨਤੀ ਹੈ, ਜਿੰਨੀ ਵੀ ਵੇਸਟਿੰਗ ਹੁੰਦੀ ਹੈ ਐਂਡ ਦੇ ਵਿੱਚ ਨਾਲ, ਅਸਲ ਤਾਂ ਨਾਲ ਦੀ ਨਾਲ ਵੇਸਟਿੰਗ ਖਤਮ ਕਰੀ ਜਾਇਆ ਕਰੋ, ਫਾਇਦੇ ਹੀ ਹੈ, ਕਿਉਂਕਿ ਇਹ ਨਹੀਂ ਬਾਲਣ ਦੇ ਕੰਮ ਹੀ ਆਉਂਦੇ ਨੇ ਪੀਸ। ਮਾਲਕ ਦਾ ਬਾਈ ਰੁਪਈਆ ਬਹੁਤ ਜ਼ਿਆਦਾ ਲੱਗ ਜਾਂਦਾ। ਦੇਖ ਲਓ, ਮੈਂ ਕੰਚਰਾਂ ਜਿਹੀਆਂ ਬਚੀਆਂ ਪਈਆਂ ਨੇ ਮੇਰੇ ਲਵੇ, ਜ਼ਿਆਦਾ ਵੱਡੀ ਵੇਸਟਿੰਗ ਨਹੀਂ ਹੈਗੀ, ਨਾਲ ਦੀ ਨਾਲ ਹੀ ਲਾਈ ਜਾਂਦੇ ਭਰਾਵੋ। ਬੇਨਤੀ ਹੈ, ਜ਼ਰੂਰ ਲਾਇਆ ਕਰੋ ਵੇਸਟਿੰਗ, ਛੱਡਿਆ ਨਾ ਕਰੋ। ਮਾਲਕ ਦਾ ਜਿੰਨਾ ਵੀ ਫਾਇਦਾ ਹੋਵੇ ਤਾਂ ਕਰਿਆ ਕਰੋ, ਕਿਉਂਕਿ ਮਾਲਕ ਵੀ ਖੁਸ਼ ਹੋਵੇ, ਤੁਹਾਨੂੰ ਪੈਸੇ ਦੇਣ ਲੱਗੇ ਦੁਖੀ ਨਾ ਹੋਵੇ, ਖੁਸ਼ ਹੋ ਕੇ ਪੈਸੇ ਦੇਵੇ। ਅਤੇ ਬੇਨਤੀ ਆ, ਦੇਖੋ ਮੈਂ ਜੋੜ ਸਾਰੇ ਤਿਆਰ ਕਰੀ ਜਾਂਦਾ ਅਤੇ ਦਰਾਜ਼ਾਂ ਵਾਲਾ ਮਾਲ ਹੈ ਬਾਈ ਇਹ। ਲੱਕੜ ਦਾ ਕੰਮ ਵਾਲਿਆਂ ਨੂੰ, ਜਿੰਨੇ ਵੀ ਲੱਕੜ ਦਾ ਕੰਮ ਕਰਦੇ ਨੇ ਸਾਡੇ ਮਿਸਤਰੀ ਭਰਾ, ਉਹਨਾਂ ਨੂੰ ਬੇਨਤੀ ਹੈ। ਆਹ ਦੇਖੋ, ਆਹ ਪਲਾਈ ਵੀ ਮੈਂ ਤਿਆਰ ਕਰਤੀ ਜੋੜ ਲਾ ਲਾ ਕੇ ਹੀ। ਦੇਖ ਲਓ ਬਾਈ ਤੁਸੀਂ, ਪਲਾਈ ਬਿਲਕੁਲ ਤਿਆਰ ਕਰਤੀ ਜੋੜ ਲਾ ਕੇ। ਇਹ ਦਰਾਜ਼ਾਂ ਦੀ ਪਲਾਈ ਹੈ, ਐਵੇਂ ਜੋੜ ਲਾ ਕੇ ਪੀਸ ਤਿਆਰ ਕਰੇ ਨੇ ਮੈਂ। ਅਤੇ ਆਹ ਦੇਖੋ ਜੀ ਤੁਹਾਡੇ ਸਾਹਮਣੇ ਜਿੰਨੇ ਵੀ ਹੈਗੇ ਨੇ, ਮੈਂ ਪੀਸ ਹੀ ਤਿਆਰ ਕਰ ਦੇਣਾ, ਨਾਲ ਦੀ ਨਾਲ ਹੀ ਨਿਬੇੜ ਦੇਣਾ ਬਾਈ। ਵੇਸਟਿੰਗ ਜ਼ਰੂਰੀ ਬੇਨਤੀ ਭਾਈ।